ਟੀਟੂ ਪ੍ਰੇਮ ਮਸੀਹ ਕੋਈ ਬੰਦਾ ਸੀ, ਉਸ ਨੇ ਡੀਜ਼ਲ ਪਾ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਦਿੱਤੀ। ਤੇ ਇਹ ਜਦੋਂ ਅਸੀਂ ਇੱਥੇ ਪਰਚਾ ਹੋ ਗਿਆ, ਜੇਲ੍ਹ 'ਚ ਆ ਗਿਆ, ਅਸੀਂ ਮਗਰੋਂ ਜੇਲ੍ਹ 'ਚ ਗਏ ਹਾਂ। ਤੇ ਅਸੀਂ 2018 ਜਦੋਂ ਪਤਾ ਲੱਗਾ ਕਿ ਸਾਨੂੰ ਇਹਨਾਂ ਨੇ ਆਹ ਕ੍ਰਿਤ ਘਣ ਕੀਤਾ ਹੈ, ਤੇ ਅਸੀਂ ਅੰਦਰ ਇਹਨਾਂ ਨੂੰ ਫਿਰ ਸੋਧਣ ਦਾ ਫੈਸਲਾ ਲਿਆ ਤੇ 26 ਜਨਵਰੀ 2018 ਨੂੰ ਫਿਰ ਸੋਧਾ ਲਾਤਾ ਇਹਨਾਂ ਨੇ। ਗੁਰੂ ਦੀ ਕੌਣ ਬੇਅਦਬੀ ਇੱਦਾਂ ਕਰੇ ਤੇ ਸਹਾਰ ਨਹੀਂ ਹੁੰਦਾ, ਕੋਈ ਵੀ ਸਿੱਖ ਨਹੀਂ ਸਹਾਰ ਸਕਦਾ। ਔਰ ਮੈਂ ਅੱਜ ਇਹਦੇ ਵਾਰੰਟ ਹੋਏ ਇਸ ਕੇਸ ਦੇ ਵਿੱਚੋਂ, ਔਰ ਮੈਂ ਆਪਣੇ ਢੋਲ ਦੇ ਨਾਲ ਜਾ ਰਿਹਾ ਕਿ ਆਪਣੇ ਪੇਸ਼ ਹੋ ਰਿਹਾ ਜੀ।
ਬੰਦੇ ਨੂੰ ਜਿਹੜਾ ਇਸ ਤਰ੍ਹਾਂ ਸੋਧਾ ਲਾਇਆ ਤੇ ਹੁਣ ਉਸ ਮਾਮਲੇ 'ਚ ਜਿਹੜਾ ਅੰਦਰ ਜਾਣਾ ਪੈਣਾ।
ਕੋਈ ਬੰਦਾ ਦੱਸ ਦੋ, ਫਿਰ ਦੱਸ ਦਿੰਦੇ ਤੁਹਾਨੂੰ ਪਛਤਾਵਾ ਹੈਗਾ ਕਿ ਨਹੀਂ ਹੈਗਾ। ਕੋਈ ਪਛਤਾਵਾ ਨਹੀਂ ਸਾਨੂੰ, ਜੇ ਪਛਤਾਵਾ ਹੁੰਦਾ ਤਾਂ ਅਸੀਂ ਢੋਲ ਨਾਲ ਨਾ ਜਾਂਦੇ, ਚੱਲੇ ਹਾਂ ਅਸੀਂ। ਨਹੀਂ, ਉਹ ਤਾਂ ਜਦੋਂ FIR ਹੋ ਗਈ ਅੰਦਰੋਂ ਤੇ ਉਹ ਸਾਰਾ ਪਤਾ ਲੱਗਾ ਉਹਨਾਂ ਨੂੰ, ਤਾਂ ਉਹਨਾਂ ਫਿਰ ਸਨਮਾਨਿਤ ਕਰਨਾ ਸੀ, ਠੀਕ ਹੈ ਜੀ। ਉਹ ਸਨਮਾਨਿਤ ਕੀਤਾ, ਦੋ ਸਿੰਘ ਹੋ ਰਿਹਾ ਇਹਦੇ ਵਿੱਚ ਨਾਲ, ਤੇ ਉਹਦੇ ਵਿੱਚ ਇੱਕ ਤੇ ਹੱਲੀ ਇੱਕ ਦੇ ਵਾਰੰਟ ਹੋਏ ਆ, ਦੂਸਰੇ ਆਲਰੇਡੀ ਸ਼ੇਰ ਸਿੰਘ ਜਿਹੜਾ ਉਹ ਆਪਣਾ ਉਹ ਤਰੀਕਾਂ ਭੁਗਤ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, Rozana Spokesman ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸਰਵਣ। ਜਾਣਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਗੱਲ ਕਰੀਏ ਤਾਂ ਕਈ ਥਾਵਾਂ ਤੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ। ਅਜਿਹੀ ਹੀ ਇੱਕ ਘਟਨਾ ਜਿਹੜੀ ਹੈ ਪਿੰਡ ਰਾਮਦਵਾਲੀ ਮੁਸਲਮਾਨਾਂ ਹਲਕਾ ਮਜੀਠਾ ਦੇ ਵਿੱਚ 2016 ਨੂੰ ਵਾਪਰੀ ਸੀ। ਜਦ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਦੋਸ਼ੀਆਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ ਤਾਂ ਜੇਲ੍ਹ ਦੇ ਵਿੱਚ ਹੀ ਇੱਕ ਗੁਰੂ ਦੇ ਸਿੰਘ ਵੱਲੋਂ ਉਹਨਾਂ ਦਾ ਸੋਧਾ ਜਿਹੜਾ ਲਗਾ ਦਿੱਤਾ ਗਿਆ। ਉਹ ਸਿੰਘ ਅੱਜ ਪੁਲਿਸ ਸਾਹਮਣੇ ਸਰੈਂਡਰ ਕਰਨ ਜਾ ਰਿਹਾ, ਆਤਮ ਸਮਰਪਣ ਕਰਨ ਜਾ ਰਿਹਾ, ਪਰ ਉਸ ਤੋਂ ਪਹਿਲਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਇਹ ਮਨ ਦੇ ਵਿੱਚ ਫੁਰਨਾ ਫੁਰ ਗਿਆ ਔਰ ਕੀ ਸਾਰੀ ਜਿਹੜੀ ਹੈ ਉਹ ਘਟਨਾ ਵਾਪਰੀ ਸੀ। ਇਹ ਸਾਡੇ ਨਾਲ ਮੌਜੂਦ ਨੇ ਸਰਬਜੀਤ ਸਿੰਘ ਮੀਆਂਵਿੰਡ। ਸਰਬਜੀਤ ਜੀ, ਬਹੁਤ ਬਹੁਤ ਸਵਾਗਤ ਹੈ ਸਪੋਕਸਮੈਨ ਦੇ ਵਿੱਚ।
ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਪੁਲਿਸ ਸਾਹਮਣੇ ਸਰੈਂਡਰ ਕਰਨ ਜਾ ਰਹੇ ਹੋ। 2016 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਅਗਨ ਭੇਂਟ ਕੀਤੇ ਗਏ ਸੀ ਕੁਝ ਦੋਸ਼ੀਆਂ ਵੱਲੋਂ। ਕਿਸ ਤਰ੍ਹਾਂ ਘਟਨਾਕ੍ਰਮ ਉਹ ਵਾਪਰਿਆ ਸੀ ਸਾਰਾ?
ਉਹ ਇਸ ਤਰ੍ਹਾਂ ਹੀ ਜੀ, 2016 ਦੇ ਵਿੱਚ ਰਾਮਦਵਾਲੀ ਮੁਸਲਮਾਨਾਂ ਇਹ ਟੀਟੂ ਪ੍ਰੇਮ ਮਸੀਹ ਕੋਈ ਬੰਦਾ ਸੀ, ਉਸ ਨੇ ਡੀਜ਼ਲ ਪਾ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਦਿੱਤੀ ਸੀ ਜੀ। ਤੇ ਇਹ ਜਦੋਂ ਅਸੀਂ ਇੱਥੇ ਪਰਚਾ ਹੋ ਗਿਆ, ਜੇਲ੍ਹ 'ਚ ਆ ਗਿਆ, ਅਸੀਂ ਮਗਰੋਂ ਜੇਲ੍ਹ 'ਚ ਗਏ ਹਾਂ। ਤੇ ਅਸੀਂ 2018 ਜਦੋਂ ਪਤਾ ਲੱਗਾ ਕਿ ਸਾਨੂੰ ਇਹਨਾਂ ਨੇ ਆਹ ਕ੍ਰਿਤ ਘਣ ਕੀਤਾ ਹੈ, ਤੇ ਅਸੀਂ ਅੰਦਰ ਇਹਨਾਂ ਨੂੰ ਫਿਰ ਸੋਧਣ ਦਾ ਫੈਸਲਾ ਲਿਆ ਤੇ 26 ਜਨਵਰੀ 2018 ਨੂੰ ਫਿਰ ਸੋਧਾ ਲਾਤਾ ਇਹਨਾਂ ਨੇ ਜੀ।
ਕਿਸ ਤਰ੍ਹਾਂ ਦੇ ਨਾਲ ਜੇਲ੍ਹ ਦੇ ਵਿੱਚ ਇਹਦੇ ਨਾਲ ਤੁਹਾਡੀ ਮੁਲਾਕਾਤ ਹੋ ਗਈ ਤੇ ਕਿਸ ਤਰ੍ਹਾਂ ਜਿਹੜਾ ਅੰਜਾਮ ਦਿੱਤਾ ਇਸ ਚੀਜ਼ ਨੂੰ, ਸਾਰੀ ਘਟਨਾ ਨੂੰ?
ਨਹੀਂ, ਆਪਾਂ ਇਹਨਾਂ ਨਾਲ ਮੁਲਾਕਾਤ ਕਰਕੇ ਕੀ ਲੈਣਾ ਐਸੇ ਐਸੇ ਬੰਦਿਆਂ ਦੇ ਨਾਲ। ਇਹ ਤੇ ਜਦੋਂ ਪਤਾ ਲੱਗਾ ਕਿ ਆਪਾਂ ਨੂੰ ਇਹਨਾਂ ਨੇ ਆਹ ਕੰਮ ਕੀਤਾ ਆ, ਤੇ ਫਿਰ ਗੁਰੂ ਦੀ ਕੌਣ ਬੇਅਦਬੀ ਇੱਦਾਂ ਕਰੇ ਤੇ ਸਹਾਰ ਨਹੀਂ ਹੁੰਦਾ, ਕੋਈ ਵੀ ਸਿੱਖ ਨਹੀਂ ਸਹਾਰ ਸਕਦਾ।
ਔਰ ਮੈਂ ਅੱਜ ਇਹਦੇ ਵਾਰੰਟ ਹੋਏ ਇਸ ਕੇਸ ਦੇ ਵਿੱਚੋਂ ਔਰ ਮੈਂ ਆਪਣੇ ਢੋਲ ਦੇ ਨਾਲ ਜਾ ਰਿਹਾ ਕਿ ਆਪਣੇ ਪੇਸ਼ ਹੋ ਰਿਹਾ ਜੀ। ਠੀਕ ਹੈ ਜੀ, ਇੰਨਾ ਹੀ ਹੈ ਬਸ, ਹੋਰ ਮੈਂ ਕੋਈ ਨਹੀਂ ਕਹਿਣਾ ਚਾਹੁੰਦਾ।
ਚੜ੍ਹਦੀ ਕਲਾ ਵਾਲੀ ਇਹ ਗੱਲ ਹੈ, ਪਰ ਵੇਖਿਆ ਜਾਵੇ ਤਾਂ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਜਿਹੜੀਆਂ ਨੇ ਪੂਰੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਲਗਾਤਾਰ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਇਹਨਾਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਫਿਰ ਇਹ ਹੀ ਹੈ ਕਿ ਇਹ ਤੇ ਅਸੀਂ ਹਾਜ਼ਰ ਹਾਂ, ਜਿੰਨੇ ਜੋਗੇ ਹੈਗੇ ਹਾਂ, ਤੇ ਗਾਂਹ ਕਿਤੇ ਹੋਏਗੀ ਇੱਦਾਂ ਦੀ ਗੱਲ ਤੇ ਆਪਣਾ ਸਿਰ ਹਾਜ਼ਰ ਹੈ ਜੀ, ਚੱਲੇ ਹੀ ਹਾਂ ਬਸ, ਠੀਕ ਹੈ ਜੀ।
ਕਿਸੇ ਚੀਜ਼ ਦਾ ਕੋਈ ਪਛਤਾਵਾ ਤਾਂ ਨਹੀਂ ਕਿ ਇਹ ਇੱਕ ਬੰਦੇ ਨੂੰ ਜਿਹੜਾ ਇਸ ਤਰ੍ਹਾਂ ਸੋਧਾ ਲਾਇਆ ਤੇ ਹੁਣ ਉਸ ਮਾਮਲੇ 'ਚ ਜਿਹੜਾ ਅੰਦਰ ਜਾਣਾ ਪੈਣਾ?
ਕੋਈ ਬੰਦਾ ਦੱਸ ਦੋ, ਫਿਰ ਦੱਸ ਦਿੰਦੇ ਤੁਹਾਨੂੰ ਪਛਤਾਵਾ ਹੈਗਾ ਕਿ ਨਹੀਂ ਹੈਗਾ। ਕੋਈ ਪਛਤਾਵਾ ਨਹੀਂ ਸਾਨੂੰ। ਜੇ ਪਛਤਾਵਾ ਹੁੰਦਾ ਤਾਂ ਅਸੀਂ ਢੋਲ ਨਾਲ ਨਾ ਜਾਂਦੇ, ਚੱਲੇ ਹਾਂ ਅਸੀਂ।
ਗੁਰੂ ਸਾਹਿਬ ਨੇ ਸਾਡੇ ਹਾਜ਼ਰਾ ਹਜ਼ੂਰ ਨੇ ਗੁਰੂ ਗ੍ਰੰਥ ਸਾਹਿਬ ਦਸ਼ਮ ਪਾਤਸ਼ਾਹ ਵੀ ਜਦ ਉਹਨਾਂ ਕਿਹਾ ਸੀਗਾ ਕਿ ਮੈਂ ਇਹਦੇ ਅੱਗੇ 20 ਪੈਸੇ ਰੱਖ ਕੇ ਮੱਥਾ ਟੇਕ ਦਿੱਤਾ, ਅੱਜ ਤੋਂ ਤੁਹਾਡੇ ਗੁਰੂ ਇਹੀ ਨੇ, ਕੋਈ ਦੇਹਧਾਰੀ ਗੁਰੂ ਜਿਹੜਾ ਨਹੀਂ ਹੋਵੇਗਾ। ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਤਾਂ ਫਿਰ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਫੁਰਨਾ ਫੁਰਦਾ? ਕਿਉਂਕਿ ਬਹੁਤ ਘੱਟ ਲੋਕ ਨੇ ਜਿਹੜੇ ਅਜਿਹੀ ਹਿੰਮਤ ਕਰਦੇ।
ਇਸ ਤਰ੍ਹਾਂ ਹੈ ਕਿ ਜਦੋਂ ਆਪਾਂ ਗੁਰੂ ਦੀ ਬੇਅਦਬੀ ਦੀ ਗੱਲ ਸੁਣਦੇ ਹਾਂ ਫਿਰ ਤਾਂ ਰੌਂਗਟੇ ਖੜੇ ਹੋ ਜਾਂਦੇ ਆ, ਹਨਾ, ਕਿ ਕਿਹੜਾ ਬੰਦਾ ਬੇਅਦਬੀ, ਆਪਾਂ ਬਾਰ-ਬਾਰ ਹਰ ਇੱਕ ਬੇਅਦਬੀ ਦਾ ਸਾਡੀ ਦੇ ਮਤਲਬ ਹੈ ਸੇਵਾ ਕਰਨ ਦਾ, ਉਹਨਾਂ ਦਾ ਫਰਜ਼ ਬਣਦਾ ਆ ਕਿ ਸੇਵਾ ਕਰੀਏ ਜਾਂ ਸੇਵਾ ਭਾਵਨਾ ਦੇ ਨਾਲ ਕੋਈ ਗੱਲ ਕਰੀਏ। ਤੇ ਜਦੋਂ ਐਡਾ ਘਟੀਆ ਵਰਡ ਆਪਾਂ ਯੂਜ਼ ਕਰਦੇ ਹਾਂ ਤੇ ਆਪਣੇ ਇਸ਼ਟ ਲਈ, ਤੇ ਉਹ ਫਿਰ ਕੀ ਹੋਏਗਾ ਦੱਸੋ? ਉਹ ਤਾਂ ਬੰਦਾ ਆਪਣੇ ਆਪੇ ਤੋਂ ਬਾਹਰ ਹੋ ਜਾਏਗਾ ਜੀ। ਆਹ ਗੱਲ ਹੈ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ ਅਕਾਲ ਤਖਤ ਸਾਹਿਬ ਤੇ।
ਜੀ ਜੀ।
ਉਹ ਕਿਸ ਤਰ੍ਹਾਂ ਹੋਇਆ ਸਾਰਾ ਘਟਨਾ, ਕਿਸ ਤਰ੍ਹਾਂ ਬੁਲਾਇਆ ਗਿਆ ਸੀ?
ਨਹੀਂ, ਉਹ ਤਾਂ ਜਦੋਂ FIR ਹੋ ਗਈ ਅੰਦਰੋਂ ਤੇ ਉਹ ਸਾਰਾ ਪਤਾ ਲੱਗਾ ਉਹਨਾਂ ਨੂੰ, ਤਾਂ ਉਹਨਾਂ ਫਿਰ ਸਨਮਾਨਿਤ ਕਰਨਾ ਸੀ। ਠੀਕ ਹੈ ਜੀ, ਉਹ ਸਨਮਾਨਿਤ ਕੀਤਾ। ਦੋ ਸਿੰਘ ਹੋ ਰਿਹਾ ਇਹਦੇ ਵਿੱਚ ਨਾਲ, ਤੇ ਉਹਦੇ ਵਿੱਚ ਇੱਕ ਤੇ ਹੱਲੀ ਇੱਕ ਦੇ ਵਾਰੰਟ ਹੋਏ ਆ, ਦੂਸਰੇ ਆਲਰੇਡੀ ਸ਼ੇਰ ਸਿੰਘ ਜਿਹੜਾ ਉਹ ਆਪਣਾ ਉਹ ਤਰੀਕਾਂ ਭੁਗਤ ਰਿਹਾ ਹੈ। ਤੇ ਚਲੋ ਬਾਕੀ ਇਹ ਬਹੁਤ ਮਾੜੀ ਗੱਲ ਇਹਨਾਂ ਵਾਸਤੇ, ਕਿਉਂਕਿ ਕਿਸੇ ਵੀ ਧਰਮ ਦੇ ਗੁਰੂ ਨੂੰ, ਇਹ ਸਾਡੇ ਗੁਰੂ ਨੂੰ ਕਮ ਸੇ ਕਮ ਤੇ ਬਖਸ਼ਣ, ਇਹ ਗੱਲ ਇਹਨਾਂ ਵਾਸਤੇ ਬਹੁਤ ਘਟੀਆ ਹੈ। ਹਾਂਜੀ।
ਸਰਬਜੀਤ ਜੀ, ਇਹ ਇੱਕ ਮੈਂ ਸਵਾਲ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਜਦੋਂ ਮੰਨ ਲਓ ਤੁਸੀਂ ਇਹ ਘਟਨਾ ਨੂੰ ਅੰਜਾਮ ਦੇ ਰਹੇ ਸੀ ਅੰਦਰ, ਉਦੋਂ ਮਨ ਦੇ ਵਿੱਚ ਕੀ ਚੱਲ ਰਿਹਾ ਸੀਗਾ? ਕਿਉਂਕਿ ਕਿਸੇ ਇਨਸਾਨ ਨੂੰ ਇਸ ਤਰ੍ਹਾਂ ਦੇ ਨਾਲ ਕਰ ਦੇਣਾ ਬੜੀ ਵੱਡੀ ਗੱਲ ਹੈ। ਉਦੋਂ ਦਿਮਾਗ 'ਚ ਕੀ, ਜ਼ਿਹਨ 'ਚ ਕੀ ਚੱਲ ਰਿਹਾ ਸੀ?
ਮੈਂ ਕੀ ਦੱਸ ਸਕਦਾ, ਇਹ ਦੱਸਿਆ ਨਹੀਂ ਜਾ ਸਕਦਾ, ਇਹ ਤੇ ਦੱਸਣ ਤੋਂ ਪਰੇ ਆ, ਇਹ ਬਹੁਤ ਘਟੀਆ ਗੱਲ ਉਹਨਾਂ ਵਾਸਤੇ। ਹਾਂਜੀ, ਬਿਲਕੁਲ। ਇਹ ਮੈਂ ਬਿਆਨ ਨਹੀਂ ਕਰ, ਲਫ਼ਜ਼ਾਂ 'ਚ ਕੀ ਬਿਆਨ ਕਰਾਂ ਮੈਂ? ਕੋਈ ਸਾਡੇ ਇਸ਼ਟ ਲਈ ਕੋਈ ਸਾਡੀ ਮਾੜੀ ਗੱਲ ਕਰੇ ਤੇ ਉਹਦੀ ਫਿਰ ਸਜ਼ਾ ਜੋ ਹੈਗੀ ਉਹੀ ਹੈ। ਬਿਲਕੁਲ ਜੀ।
ਕਿਸ ਕਿਸ ਦੇ ਖਿਲਾਫ ਜਿਹੜਾ ਇਹ ਕੇਸ ਦਰਜ ਕੀਤਾ ਗਿਆ ਸੀ ਤੇ ਹੁਣ ਤੁਸੀਂ ਜਿਹੜਾ ਇਕੱਲੇ ਜਾ ਰਹੇ ਹੋ?
ਹਾਂਜੀ, ਇਹ ਤਿੰਨ ਬੰਦਿਆਂ ਦੇ ਖਿਲਾਫ ਕੇਸ ਸੀ, ਜਗਤਾਰ ਸਿੰਘ ਭਾਗੋਵਾਲ ਤੇ ਸ਼ੇਰ ਸਿੰਘ ਤੇ ਇੱਕ ਮੇਰੇ ਖਿਲਾਫ ਸੀ, ਤੇ ਮੈਂ ਤੇ ਜਾ ਰਿਹਾ ਜੀ। ਠੀਕ ਹੈ, ਤੇ ਚਲੋ ਅੱਗੇ ਪਰਮਾਤਮਾ ਦੀ ਹੁਕਮ ਹੈ ਜਿਸ ਤਰ੍ਹਾਂ ਆਏਗਾ।
ਸਰਬਜੀਤ ਜੀ, ਆਖਰੀ ਸਵਾਲ ਆ ਮੇਰਾ, ਕਿਸ ਤਰ੍ਹਾਂ ਸੋਧਾ ਲਾਇਆ ਗਿਆ ਸੀ ਅੰਦਰ? ਜਿਵੇਂ ਮੰਨ ਲਓ ਪੂਲੇ ਨੂੰ ਅੰਦਰ ਲਾਇਆ ਹੋਇਆ ਸੀ, ਪੂਲੇ ਦੇ ਨਾਲ ਘਟਨਾ ਵਾਪਰੀ ਸੀ ਤਾਂ ਤੇਲ ਪਾ ਕੇ ਸਾੜਿਆ ਗਿਆ ਸੀ। ਤੁਸੀਂ ਕਿਸ ਤਰ੍ਹਾਂ ਦੇ ਨਾਲ ਇਸ ਜਿਹੜੀ ਹੈ ਉਹ ਸੋਧਾ ਲਾਉਣ ਦੀ ਜਿਹੜੀ ਅੰਜਾਮ ਦਿੱਤਾ ਸੀ?
ਉਹ ਇਸ ਤਰ੍ਹਾਂ ਹੈ ਕਿ ਅੰਦਰ ਸਭ ਕੁਝ ਅਵੇਲੇਬਲ ਆ, ਸਭ ਕੁਝ ਮਿਲਦਾ ਆ ਤੇ ਅਸੀਂ ਤੇ ਕਈ ਚੀਜ਼ਾਂ ਬਣਾਈਆਂ, ਕਈ ਕਿਸਮ ਦੇ ਹਥਿਆਰ। ਬੰਦਾ ਸਿੱਖ ਜਦੋਂ ਆਪਣੇ ਗੁਰੂ ਲਈ ਇੱਦਾਂ ਘਟਨਾ ਹੁੰਦੀ ਤੇ ਆਪੇ ਉਹ ਆਪ ਹਾਜ਼ਰ ਨਾਜ਼ਰ ਸਭ ਕੁਝ ਹਥਿਆਰ ਪਰਮਾਤਮਾ ਹੀ ਹਾਜ਼ਰ ਕਰਾਉਂਦਾ, ਕੋਈ ਏਡੀ ਗੱਲ ਨਹੀਂ ਜੀ। ਹਾਂਜੀ,
ਮਤਲਬ ਕਿ ਪਲੈਨਿੰਗ ਜਿਹੜੀ ਲੰਬੀ ਕੀਤੀ ਪਹਿਲਾਂ, ਹਨਾ? ਪਹਿਲਾਂ ਕਿੰਨੇ ਦਿਨ ਲੱਗ ਗਏ ਪਲੈਨਿੰਗ ਕਰਦੇ ਕਰਦੇ ਵੀ ਕਿਸ ਤਰ੍ਹਾਂ ਕਰਨਾ?
ਉਹ ਨਹੀਂ, ਪਲੈਨਿੰਗ ਤੇ ਗੁਰੂ ਦਾ ਮਸਲਾ ਹੀ ਉਦੋਂ ਜਦੋਂ ਤੁਹਾਡੇ ਟਿਊਨਿੰਗ ਕਿਸੇ ਨਾਲ ਹੋ ਗਈ ਤੇ ਆਹ ਕੰਮ ਕਰਨਾ, ਤਾਂ ਫਿਰ ਅੰਦਰ ਦੀਆਂ ਬਿਨ ਬੋਲੇ ਸਾਰੀਆਂ ਗੱਲਾਂ ਇੱਕ ਦੂਜੇ ਸਮਝ ਜਾਂਦੇ ਆ, ਆਹ ਗੱਲ ਤੇ। ਹਾਂਜੀ,
ਹੁਣ ਕਿਸੇ ਪੁਲਿਸ ਅਧਿਕਾਰੀ ਦੇ ਨਾਲ ਕੰਟੈਕਟ ਹੋਇਆ ਜਾਂ ਸਿੱਧਾ ਹੀ ਅਚਾਨਕ ਹੀ ਇਸ ਤਰ੍ਹਾਂ ਤੁਸੀਂ ਸਰੈਂਡਰ ਕਰਨ ਜਾਣਾ ਅੰਦਰ ਹੁਣ?
ਮੈਂ ਪੁਲਿਸ ਦਾ ਮਤਲਬ ਕੀ ਆ, ਸਾਡੇ ਵਾਰੰਟ ਹੋਏ ਆ, ਬਸ ਠੀਕ ਹੈ, ਚੱਲੇ ਆ ਅਸੀਂ। ਹਾਂਜੀ,
ਅੱਛਾ, ਹੁਣ ਬਸ ਮਤਲਬ ਕਿ ਜਾ ਰਹੇ ਹੋ ਅੰਦਰ, ਤੇ ਅੰਦਰ ਪਤਾ ਨਹੀਂ ਕਿੰਨਾ ਸਮਾਂ ਲੱਗ ਜਾਵੇ, ਕੋਈ ਅਫਸੋਸ ਹੈ ਇਸ ਚੀਜ਼ ਦਾ?
ਅਰੇ ਨਹੀਂ, ਕੋਈ ਗੱਲ ਨਹੀਂ ਹੈ, ਦੱਸੋ ਪਰਮਾਤਮਾ ਲਈ ਚੱਲੇ ਆ, ਆਪਣੇ ਗੁਰੂ ਲਈ। ਮੈਂ 10 ਦਿਨ ਕੱਟ ਆਏਗਾ, ਸਾਲ ਲੱਗ ਜਾਏਗਾ, 6 ਮਹੀਨੇ, ਕੋਈ ਗੱਲ ਨਹੀਂ, ਨੋ ਪ੍ਰੋਬਲਮ।
ਇੱਕ ਹੋਰ ਸਵਾਲ ਆ ਕਿ ਜਿਵੇਂ ਹੁਣ ਲਗਾਤਾਰ ਮੈਂ ਪਹਿਲਾਂ ਵੀ ਦੱਸਿਆ ਵੀ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ, ਬੇਅਦਬੀ ਸ਼ਬਦ ਨਹੀਂ ਵਰਤਦੇ, ਤੁਸੀਂ ਕਿਹਾ ਵੀ ਇਹ ਘਟੀਆ ਸ਼ਬਦ ਆ, ਨਿਰਾਦਰ ਜਿਵੇਂ ਕੁਝ ਲੋਕਾਂ ਵੱਲੋਂ ਕੀਤਾ ਜਾ ਰਿਹਾ, ਤੇ ਕੀ ਕਹਿਣਾ ਚਾਹੋਗੇ ਗੁਰਦੁਆਰੇ ਜਾਂ ਦੀਆਂ ਜਿਹੜੀਆਂ ਕਮੇਟੀਆਂ ਨੇ ਜਾਂ ਸ਼੍ਰੋਮਣੀ ਕਮੇਟੀ ਨੂੰ ਕੋਈ ਅਪੀਲ ਕਰਨੀ ਚਾਹੋਗੇ ਕਿ ਭਵਿੱਖ ਦੇ ਵਿੱਚ ਅਜਿਹੀਆਂ ਘਟਨਾਵਾਂ ਜਿਹੜੀਆਂ ਨਾ ਹੋਣੀਆਂ, ਰੋਕਿਆ ਜਾ ਸਕੇ ਇਹਨਾਂ ਨੂੰ?
ਸ਼੍ਰੋਮਣੀ ਕਮੇਟੀ ਦਾ ਮਿਆਰ ਬਹੁਤ ਥੱਲੇ ਗਿਰ ਚੁੱਕਾ ਆ ਕਿ ਮੇਰੇ ਕੋਲ ਤਾਂ ਕੋਈ ਲਫ਼ਜ਼ ਹੀ ਹੈ ਨਹੀਂ ਕਿ ਮੈਂ ਐਕਸਪਲੇਨ ਕਰ ਸਕਾਂ। ਮਾੜਾ ਬੰਦਾ ਹਾਂ ਮੈਂ, ਔਰ ਕੀ ਕਹਿ ਸਕਦਾ ਮੈਂ। ਗੁਰੂ ਘਰ ਆ ਔਰ ਵੱਡੇ ਉੱਚੇ, ਇੰਨੀ ਸਾਡੀ ਮਰਿਆਦਾ ਔਰ ਇੰਨੀਆਂ ਗੱਲਾਂ ਅਕਾਲ ਤਖਤ ਤੋਂ ਸਾਰੀਆਂ ਗੱਲਾਂ ਵਾਪਰਨੀਆਂ ਪਹਿਲਾਂ, ਹੁਣ ਤੋਂ ਮਿਆਰ ਹੀ ਬਹੁਤ ਗਿਰ ਗਿਆ। ਕੀ ਕਰੀਏ, ਕੀ ਕਹੀਏ ਕਿਸੇ ਨੂੰ। ਹਾਂਜੀ,
ਨੌਜਵਾਨਾਂ ਲਈ ਕੋਈ ਮੈਸੇਜ, ਸਿੱਖ ਨੌਜਵਾਨਾਂ ਲਈ ਕੋਈ ਮੈਸੇਜ?
ਬਸ ਚੜ੍ਹਦੀ ਕਲਾ 'ਚ ਰਹੋ, ਆਪਣੇ ਗੁਰੂ ਦਾ ਮਾਨ ਸਨਮਾਨ ਕਰੋ। ਉਹਦੇ ਜੇ ਕੋਈ ਇੱਦਾਂ ਦੀ ਘਟਨਾ ਹੁੰਦੀ ਹੈ ਤਾਂ ਉਹ ਬਿਲਕੁਲ ਖਾਲਸਾਈ ਤਰੀਕੇ ਨਾਲ ਉਹਨੂੰ ਨਿਪਟਿਆ ਜਾਵੇ ਜੀ, ਬਿਲਕੁਲ।
ਬਿਲਕੁਲ ਜੀ, ਇਹ ਸਨ ਸਰਬਜੀਤ ਸਿੰਘ ਮੀਆਂਵਿੰਡ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ ਔਰ ਜਿਨ੍ਹਾਂ ਨੇ ਇਹ ਦੱਸਿਆ ਕਿ 2016 ਦੇ ਵਿੱਚ ਜਦ ਰਾਮ ਤਲਾਈ ਪਿੰਡ ਜਿਹੜਾ ਮੁਸਲਮਾਨਾਂ ਮਜੀਠਾ ਜ਼ਿਲ੍ਹਾ ਹਲਕੇ ਦੇ ਵਿੱਚ ਜਦ ਇਹ ਘਟਨਾ ਵਾਪਰਦੀ ਹੈ ਤਾਂ ਉਹ ਦੋਸ਼ੀ ਜਿਹੜੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਲਿਆਂਦਾ ਜਾਂਦਾ, ਬਾਅਦ ਵਿੱਚ ਇਹ ਜੇਲ੍ਹ ਦੇ ਵਿੱਚ ਕਿਸੇ ਮਾਮਲੇ ਨੂੰ ਲੈ ਕੇ ਜਾਂਦੇ ਨੇ ਔਰ ਇੱਕ ਤਰ੍ਹਾਂ ਨਾਲ ਵੇਖਿਆ ਜਾਵੇ ਤਾਂ ਗੁਰੂ ਮਹਾਰਾਜ ਦੀ ਬੇਅਦਬੀ ਵੇਖ ਕੇ ਤਾਂ ਜਿਹੜਾ ਖੂਨ ਆ ਉਬਾਲੇ ਖਾਣ ਲੱਗ ਜਾਂਦਾ, ਅੰਦਰ ਜਿਹੜਾ ਉਹ ਕਈ ਤਰ੍ਹਾਂ ਦੇ ਹਥਿਆਰ ਇਕੱਠੇ ਕਰਕੇ ਜਿਵੇਂ ਦੱਸਿਆ ਕਿ ਉਹਨਾਂ ਨੂੰ ਸੋਧਾ ਜਿਹੜਾ ਉਹ ਲਾ ਦਿੱਤਾ ਜਾਂਦਾ। ਉਸ ਤੋਂ ਬਾਅਦ ਫਿਰ ਜੇਕਰ ਗੱਲ ਕਰੀਏ ਤਾਂ ਸਜ਼ਾ ਜਿਹੜੀ ਉਸ ਮਾਮਲੇ ਵਿੱਚ ਹੋਈ ਸੀ, ਵਾਰੰਟ ਨਿਕਲੇ ਤੇ ਅੱਜ ਪੁਲਿਸ ਸਾਹਮਣੇ ਬੇਖੌਫ ਹੋ ਕੇ ਆਤਮ ਸਮਰਪਣ ਕਰਨ ਜਾ ਰਹੇ ਨੇ। ਨੌਜਵਾਨਾਂ ਨੂੰ ਸੰਦੇਸ਼ ਦਿੱਤਾ ਕਿ ਆਪਣੇ ਗੁਰੂ ਦੀ ਰੱਖਿਆ ਜਿਹੜੀ ਆ, ਆਪਣੇ ਗੁਰੂ ਦੀ ਰਾਖੀ ਤੁਸੀਂ ਜਿਹੜੀ ਆ ਉਹ ਆਪ ਕਰਨੀ ਹੈ, ਕਿਉਂਕਿ ਸਰਕਾਰਾਂ ਜਿਹੜੀਆਂ ਆਈਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਾਮਲੇ ਵਿੱਚ ਅਜੇ ਤੱਕ ਕੋਈ ਵੀ ਹੀਲਾ ਨਹੀਂ ਕਰ ਸਕੀ ਕਿ ਗੁਰੂ ਸਾਹਿਬ ਦੀਆਂ ਬੇਅਦਬੀਆਂ ਨੂੰ ਗੁਰੂ ਧਾਮਾਂ ਦੇ ਵਿੱਚ ਜਿਹੜਾ ਰੋਕਿਆ ਜਾ ਸਕੇ। ਇਸ ਵਕਤ ਥਾਣਾ ਹਕੀਮਾ ਗੇਟ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਇੱਕ ਅਜੀਬ ਹੀ ਜਿਹੜਾ ਮਾਮਲਾ ਬਣ ਗਿਆ। ਸਰਬਜੀਤ ਸਿੰਘ ਮੀਆਂਵਿੰਡ ਜਿਹੜੇ ਨੇ ਉਹ ਇੱਥੇ ਜਿਹੜਾ ਉਹ ਸਰੈਂਡਰ ਕਰਨ ਪਹੁੰਚੇ ਸੀ, ਜਿਹੜਾ ਆਤਮ ਸਮਰਪਣ ਕਰਨ ਪਹੁੰਚੇ ਸੀ, ਪਰ ਜਦ ਅੰਦਰ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਕਿਹਾ ਕਿ ਸਾਡੇ ਕੋਲ ਇਹਨਾਂ ਦੇ ਵਾਰੰਟ ਹੀ ਨਹੀਂ ਪਹੁੰਚੇ।
ਜਦ ਕਿ ਅਦਾਲਤ ਦੇ ਵਿੱਚੋਂ ਜਿਵੇਂ ਉਹਨਾਂ ਨੇ ਪਹਿਲਾਂ ਇਹ ਜ਼ਰੂਰ ਜਾਣਕਾਰੀ ਦਿੱਤੀ ਹੈ ਕਿ ਅਦਾਲਤ ਦੇ ਵਿੱਚੋਂ ਜਿਹੜੇ ਨੇ ਇਹ ਪੇਸ਼ ਨਹੀਂ ਹੋਏ, ਜਿਸ ਕਰਕੇ ਇਹਨਾਂ ਦੇ ਵਾਰੰਟ ਨਿਕਲੇ ਨੇ। ਔਰ ਸਭ ਤੋਂ ਵੱਡੀ ਗੱਲ ਕਿ 323 ਦਾ ਮੁਕੱਦਮਾ ਦਰਜ ਆ, ਜਦ ਕਿ ਆਪਣੇ ਮੂੰਹੋਂ ਕਹਿ ਰਹੇ ਨੇ ਕਿ ਜੇਲ੍ਹ ਦੇ ਵਿੱਚ ਇਹਨਾਂ ਵੱਲੋਂ ਸੋਧਾ ਜਿਹੜਾ ਲਗਾਇਆ ਗਿਆ ਸੀ, ਅਰੈਸਟ ਨਹੀਂ ਕੀਤਾ ਗਿਆ ਪੁਲਿਸ ਵੱਲੋਂ, ਤੁਹਾਨੂੰ ਅਰੈਸਟ ਜਿਹੜੀ ਨਹੀਂ ਪਾਈ ਗਈ। ਪੁਲਿਸ ਕਹਿੰਦੀ ਕਿ 323 ਦਾ ਹੀ ਮੁਕੱਦਮਾ ਦਰਜ ਆ, ਹੋਰ ਕੋਈ ਨਹੀਂ ਮਾਮਲਾ ਦਰਜ ਹੈ।
ਇਸ ਤਰ੍ਹਾਂ ਹੈ ਕਿ ਇਹਨਾਂ ਦੀ ਮਰਜ਼ੀ, ਮੈਂ ਤੇ ਅਰੈਸਟ ਹੋਣ ਆਇਆ ਸੀ, ਠੀਕ ਹੈ। ਇਹਨਾਂ ਦੀ ਖੁਸ਼ੀ, ਇਹ ਬਾਹਾਂ ਖੜੀਆਂ ਕਰਕੇ ਤੁਹਾਡੇ ਸਾਹਮਣੇ ਕਰਕੇ ਨਹੀਂ ਕਰਦੇ, ਕੋਈ ਗੱਲ ਨਹੀਂ, ਨੋ ਪ੍ਰੋਬਲਮ ਜੀ।
ਤੁਸੀਂ ਮੰਨਦੇ ਹੋ ਕਿ ਜੇਲ੍ਹ ਦੇ ਵਿੱਚ ਸੋਧਾ ਲਾਇਆ ਸੀ ਬੰਦੇ ਨੂੰ, ਜਿਹੜਾ ਉਹਦੀ ਡੈਥ ਹੋ ਚੁੱਕੀ ਹੈ ਇਸ ਵਕਤ, ਜਿਹਨਾਂ ਤੁਸੀਂ ਕੀਤਾ ਸੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਸੋਧਾ ਲਾਇਆ ਤੇ ਇੱਥੇ ਪਹੁੰਚੇ ਆ ਜੀ। ਹਾਂਜੀ ਜੀ।
ਪਰ ਮੁਕੱਦਮਾ 323 ਦਾ ਹੀ ਹੈ, ਕਹਿੰਦੇ ਕਿ ਸਾਡੇ ਕੋਲ ਮੁਕੱਦਮਾ ਵਾਧਾ ਹੀ ਨਹੀਂ ਹੋਇਆ ਮੁਕੱਦਮੇ ਦੇ ਵਿੱਚ। ਕੀ ਕੀ ਲੱਗਦਾ?
ਇਹ ਇਹਨਾਂ ਨੂੰ ਪੁੱਛੋ ਹੁਣ ਕੀ ਖੇਡ ਆ, ਮੈਂ ਤੇ ਕੋਈ ਗੱਲ ਨਹੀਂ ਕਰ ਸਕਦਾ ਜੀ। ਜੀ ਹਾਂਜੀ।
ਬਿਲਕੁਲ ਜੀ, ਤੁਸੀਂ ਸੁਣਿਆ ਕਿ ਇੱਕ ਅਜੀਬ ਹੀ ਮਾਮਲਾ ਹੈ। ਜੇਕਰ ਗੱਲ ਕਰੀਏ ਤਾਂ ਇੱਕ ਇਨਸਾਨ ਕਹਿੰਦਾ ਕਿ ਜੇਲ੍ਹ ਦੇ ਵਿੱਚ ਉਸ ਵੱਲੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਸੋਧਾ ਲਗਾਇਆ ਗਿਆ ਸੀ, ਜਿਸ ਦੀ ਮੌਤ ਜਿਹੜੀ ਆ ਉਹ ਹੋ ਚੁੱਕੀ ਆ। ਪਰ ਦੂਸਰੇ ਪਾਸੇ ਪੁਲਿਸ ਕਹਿੰਦੀ ਹੈ ਕਿ ਇਹਨਾਂ ਦੇ ਖਿਲਾਫ 323 ਦਾ ਮੁਕੱਦਮਾ ਦਰਜ ਆ, ਅਦਾਲਤ ਦੇ ਵਿੱਚ ਇਹ ਪੇਸ਼ ਨਹੀਂ ਹੋਏ, ਜਿਸ ਕਰਕੇ ਅਦਾਲਤ ਵੱਲੋਂ ਨੋਨ ਅਵੇਲੇਬਲ ਵਾਰੰਟ ਜਿਹੜਾ ਉਹ ਕੱਢਿਆ ਗਿਆ ਸੀ। ਇਸ ਕਰਕੇ ਇਹਨਾਂ ਦੀ ਗ੍ਰਿਫਤਾਰੀ ਕਰਨੀ ਜਿਹੜੀ ਆ ਉਹ ਅਦਾਲਤ ਦਾ ਕੰਮ ਹੈ, ਜਿਸ ਨੂੰ ਵਾਰੰਟ ਇਸ਼ੂ ਹੋਵੇਗਾ ਉਹੀ ਇਸ ਦੀ ਗ੍ਰਿਫਤਾਰੀ ਕਰੇਗਾ, ਅਸੀਂ ਜਿਹੜੀ ਆ ਇਸ ਦੀ ਗ੍ਰਿਫਤਾਰੀ ਨਹੀਂ ਕਰ ਸਕਦੇ। ਔਰ ਦੂਸਰੇ ਪਾਸੇ ਜੇਕਰ ਇਹਨਾਂ ਨੇ ਗ੍ਰਿਫਤਾਰੀ ਦੇਣੀ ਹੈ ਤਾਂ ਅਦਾਲਤ ਦੇ ਵਿੱਚ ਜਾਣ। ਪਰ ਦੂਸਰੇ ਪਾਸੇ ਇਹਨਾਂ ਦਾ ਕਹਿਣਾ ਹੈ ਕਿ ਹਕੀਮਾਂ ਵਾਲੇ ਗੇਟ ਤੋਂ ਇਹਨਾਂ ਨੂੰ ਵਾਰੰਟ ਜਿਹੜੇ ਗਏ ਸੀ, ਜਿਸ ਦੇ ਚੱਲਦਿਆਂ ਇਹ ਹਕੀਮਾਂ ਵਾਲੇ ਗੇਟ ਥਾਣਾ ਜਿਹੜਾ ਪੇਸ਼ ਹੋਣ ਆਏ ਸਨ। ਪਰ ਦੂਸਰੇ ਪਾਸੇ ਪੁਲਿਸ ਕਹਿੰਦੀ ਹੈ ਕਿ ਸਾਡੇ ਕੋਲ ਇਹਨਾਂ ਦੇ ਖਿਲਾਫ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਨਹੀਂ ਹੈ, ਔਰ ਜੇਕਰ ਦਰਜ ਵੀ ਹੈ ਤੇ ਇਹਨਾਂ ਦੇ ਖਿਲਾਫ ਸਿਰਫ 323 ਦਾ ਮੁਕੱਦਮਾ ਜਿਹੜਾ ਉਹ ਦਰਜ ਆ, ਉਹ ਅਦਾਲਤ ਦੇ ਵਿੱਚ ਸਿੱਧੇ ਤੌਰ ਤੇ ਪੇਸ਼ ਹੋ ਸਕਦੇ ਨੇ। ਕਿਤੇ ਨਾ ਕਿਤੇ ਵੇਖਿਆ ਜਾਵੇ ਤਾਂ ਸ਼ਸ਼ੋਪੰਜ ਵਾਲੀ ਕਹਾਣੀ ਜਿਹੜੀ ਆ ਉਹ ਬਣੀ ਹੋਈ ਹੈ। ਇੱਕ ਵਿਅਕਤੀ ਆਪਣੇ ਮੂੰਹੋਂ ਕਹਿੰਦਾ ਕਿ ਮੈਂ ਕਤਲ ਕੀਤਾ, ਪਰ ਦੂਸਰੇ ਪਾਸੇ ਪੁਲਿਸ ਕਹਿੰਦੀ ਕਿ 323 ਦਾ ਮੁਕੱਦਮਾ ਜਿਹੜਾ ਇਹਨਾਂ ਦੇ ਖਿਲਾਫ ਦਰਜ ਕੀਤਾ ਗਿਆ। ਹੈਰਾਨੀ ਵਾਲੀ ਗੱਲ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਵੇਖਦੇ ਹਾਂ ਕਿ ਕੀ ਨਤੀਜਾ ਜਿਹੜਾ ਉਹ ਨਿਕਲ ਕੇ ਸਾਹਮਣੇ ਆਉਂਦਾ। ਸਰਵਨ ਸਿੰਘ ਰੰਧਾਵਾ, Spokesman ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ।